ਜੋ ਬੋਲੇ ਸੋ ਨਿਰਭੈ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬਾਬਾ ਹੰਸਰਾਜ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰੂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਲੱਖ ਖੁਸ਼ੀਆਂ ਪਾਤਸ਼ਾਹੀਆਂ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੋ ਰਹੀ ਹੈ, ਜਿੱਥੇ ਸਮੇਂ ਸਮੇਂ ਨਾਲ ਹੋਰ ਸ਼ੂਟਿੰਗਾਂ ਹੁੰਦੀਆਂ, ਫਿਲਮਾਂ ਬਣਦੀਆਂ ਸਿਨੇਮਿਆਂ ਤੇ। ਸਾਡੇ ਤੀਰ ਸਾਹਿਬ ਜੀ ਜਿਹੜੇ ਹੈ, ਉਹਨਾਂ ਦਾ ਸਰੂਪ ਵੀ ਥੱਲੇ ਲੱਗਾ ਹੋਇਆ ਹੈ, ਟੀ.ਐਸ. ਤੀਰ। ਜਗਤ ਗੁਰੂ ਦੇ ਨਾਂ ਤੇ ਜੋ ਫਿਲਮ ਬਣ ਰਹੀ ਹੈ, ਪੰਜਾਬੀ ਧਾਰਮਿਕ ਫਿਲਮ ਜਪ ਗੁਰੂ ਰਵਿਦਾਸ, ਜਪ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਸੰਗਤ ਦੇ ਸਹਿਯੋਗ ਦੇ ਨਾਲ ਜਲਦ ਆਵੇਗੀ। ਸੰਗਤ ਨੂੰ ਹਿੰਮਤ ਕਰਨੀ ਪਵੇਗੀ, ਜੋ ਕਿ ਅੱਜ ਡੇਰਾ ਸੰਤ ਬਾਬਾ ਹੰਸਰਾਜ ਜੀ ਦਰਬਾਰ ਵੱਲੋਂ, ਜਿੱਥੋਂ ਇੱਕੋ ਇੱਕ ਦੁਨੀਆ ਅੰਦਰ ਪੰਜਾਬ ਦੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਤੀਰਥ ਸਥਾਨ ਸਰੋਵਰ ਸਾਹਿਬ ਬਣਾਏ ਗਏ ਸੰਗਤ ਦੇ ਸਹਿਯੋਗ ਨਾਲ, ਅੱਜ ਇਹਨਾਂ ਦੇ ਯੋਗਦਾਨ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਵੱਧ ਤੋਂ ਵੱਧ ਜਿੱਥੇ ਕਈ ਕਰੋੜ ਦਾ ਪ੍ਰੋਜੈਕਟ ਹੈ, ਇਹ ਸਾਰੇ ਨਾਲ ਮਿਲ ਕੇ ਤੀਰ ਸਾਹਿਬ ਦੀ ਆਪਾਂ ਮਦਦ ਕਰੀਏ ਔਰ ਸੇਵਾ ਕਰੀਏ। 1,51,000 ਰੁਪਈਆ ਡੇਰਾ ਸੰਤ ਬਾਬਾ ਹੰਸਰਾਜ ਦਰਬਾਰ ਵੱਲੋਂ ਇਹਨਾਂ ਨੂੰ ਸੇਵਾ ਵਿੱਚ ਮੱਥਾ ਟੇਕਿਆ। 50,000 ਰੁਪਈਆ ਹੁਣ ਨਗਦ ਕੈਸ਼ ਦੇ ਦੇਣ ਲੱਗੇ ਆ। 21 ਤਰੀਕ ਨੂੰ ਗੁਰੂ ਰਵਿਦਾਸ ਮਾਘੀ ਜੋੜ ਮੇਲਾ ਦਾ ਬਾਬਾ ਹੰਸਰਾਜ ਦਾ ਜਨਮ ਦਿਨ ਦੀ ਖੁਸ਼ੀ ਅੰਦਰ 1,01,000 ਦਾ ਉਦੋਂ ਚੈੱਕ ਦਿੱਤਾ ਜਾਵੇਗਾ। 50,000 ਅੱਜ, 1,51,000 ਰੁਪਈਆ ਸਾਡੇ ਮਹਾਨ ਸੇਵਾਦਾਰ ਇਟਲੀ ਨਿਵਾਸੀ ਜੋ ਪਹੁੰਚੇ ਨੇ, ਹਰਭਜਨ ਜੀ, 11,000 ਰੁਪਈਆ ਇਹਨਾਂ ਨੂੰ ਦਾਸ ਨੇ ਕਿਹਾ ਸੇਵਾ ਕਰਨੀ ਚਾਹੀਦੀ ਹੈ, 11,000 ਇਹਨਾਂ ਨੇ ਵੀ ਸੇਵਾ ਕੀਤੀ ਹੈ। ਆਹ ਲਓ ਜੀ, 61,000 ਰੁਪਈਆ ਤੀਰ ਸਾਹਿਬ ਜੀ, 1,01,000 ਰੁਪਈਆ ਤੁਸੀਂ 21 ਤਰੀਕ ਨੂੰ ਆਉਣਾ, ਉਹ ਤੁਹਾਨੂੰ ਸਟੇਜ ਤੇ ਮਿਲੇਗਾ, ਕਿਉਂਕਿ ਚੱਕ ਹਕੀਮ ਵਾਲਿਆਂ ਨੂੰ ਵੀ ਅਸੀਂ 51,000 ਰੁਪਈਆ ਦੇਣਾ ਹੈ। ਜੈ ਗੁਰਦੇਵ, ਧੰਨ ਗੁਰਦੇਵ।